ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs। ਆਪਾਂ ਖਬਰਾਂ ਸੁਣਦੇ ਹਾਂ ਵੀ ਜਿਹੜਾ ਕਨੇਡਾ ਬਾਰਡਰ ਸਿਕਿਉਰਿਟੀ ਏਜੰਸੀ ਆ, CBSA ਜਿਹਨੂੰ ਕਹਿ ਦਿੰਦੇ ਆ, ਉਹ ਕਨੇਡਾ ਦੇ ਵਿੱਚ ਬਹੁਤ ਸਾਰੀਆਂ ਥਾਵਾਂ 'ਤੇ ਰੇਡ ਮਾਰਨ ਲੱਗ ਗਈ ਵੀ ਹੁਣ ਕੰਮਾਂ 'ਤੇ ਰੇਡ ਪੈਂਦੀ ਆ, ਥਾਂ ਥਾਂ 'ਤੇ, ਬੱਸ ਸਟੈਂਡ 'ਤੇ, ਰੇਲਵੇ ਸਟੇਸ਼ਨ 'ਤੇ ਪੇਪਰ ਚੈੱਕ ਕਰਦੇ ਆ ਉਹ। ਇਹਦਾ ਕਾਰਨ ਮੈਂ ਤੁਹਾਨੂੰ ਦੱਸਦਾ ਕਿ 30,000 ਬੰਦਾ ਕਨੇਡਾ ਦੇ ਵਿੱਚ ਡਿਪੋਰਟੇਸ਼ਨ ਪ੍ਰੋਸੀਡਿੰਗ ਨੂੰ ਅਵੋਇਡ ਕਰਨ ਵਾਸਤੇ ਲੁੱਕ ਗਿਆ। ਜਿਹੜੇ 30,000 ਬੰਦੇ ਲੁਕੇ ਆ, ਉਹਨਾਂ ਦਾ ਆਲਮੋਸਟ ਡਿਪੋਰਟ ਕਰਨਾ ਤੈਅ ਹੋ ਚੁੱਕਿਆ ਹੈਗਾ ਵੀ ਉਹਨਾਂ ਕੋਲੇ ਕੋਈ ਵਿਕਲਪ ਨਹੀਂ ਬਣਦਾ। ਕਨੇਡਾ ਗੌਰਮੈਂਟ ਨੇ ਉਹਨਾਂ ਨੂੰ ਸਿਰਫ ਡਿਪੋਰਟ ਕਰਨਾ ਸੀ ਅਤੇ ਇਹ ਆਖਰੀ ਪ੍ਰੋਸੀਡਿੰਗ ਚੱਲ ਰਹੀ ਸੀ। ਉਹਨਾਂ ਨੂੰ ਆਖਰੀ ਵਾਰੀ ਜਿਹੜਾ ਹੈਗਾ ਪ੍ਰੋਸੀਡਿੰਗ ਦੇ ਵਿੱਚ ਬੁਲਾਇਆ ਗਿਆ ਸੀ, ਪਰ ਉਹਨਾਂ ਨੇ ਪ੍ਰੋਸੀਡਿੰਗ ਨੂੰ ਅਵੋਇਡ ਕਰਤਾ ਅਤੇ ਲੁਕਣਾ ਠੀਕ ਸਮਝਿਆ। ਅਤੇ ਹੁਣ ਕਨੇਡਾ ਦੇ ਵਿੱਚ ਵੱਖ-ਵੱਖ ਥਾਵਾਂ 'ਤੇ ਉਹ 30,000 ਬੰਦਾ ਜਿਹੜਾ ਡਿਪੋਰਟੇਸ਼ਨ ਪ੍ਰੋਸੀਡਿੰਗ ਨੂੰ ਫੇਸ ਕਰ ਰਿਹਾ, ਜਿਨ੍ਹਾਂ ਨੂੰ ਡਿਪੋਰਟ ਕੀਤਾ ਜਾਣਾ ਅਤੇ ਉਹ ਬੰਦੇ ਲੁੱਕ ਗਏ ਆ। ਅਤੇ ਜਿਨ੍ਹਾਂ ਦੇ ਵਿੱਚੋਂ 27,000 ਬੰਦਾ ਜਿਹੜਾ ਹੈਗਾ ਵਾਂਟਡ ਦੀ ਲਿਸਟ 'ਚ ਪਾਤਾ ਉਹਨਾਂ ਨੇ, CBSA ਨੇ, ਵੀ ਇਹ ਬੰਦੇ ਸਾਨੂੰ ਚਾਹੀਦੇ ਹੀ ਚਾਹੀਦੇ ਆ। ਅਤੇ ਕੁਛ ਬੰਦਿਆਂ ਦੇ ਖਿਲਾਫ ਵੈਸੇ ਤਾਂ CBSA ਭਾਲ ਕਰ ਰਹੀ ਆ, ਪਰ ਉਹਨਾਂ ਨੇ ਹੱਥ ਖੜ੍ਹੇ ਕਰਤੇ ਵੀ ਇਹਨਾਂ ਦੀ ਜਿਹੜੀ ਲੋਕੇਸ਼ਨ ਆ, ਸਾਨੂੰ ਟਰੈਕ ਨਹੀਂ ਹੋ ਰਹੇ ਬੰਦੇ, ਇਹ ਕਿੱਥੇ ਲੁਕੇ ਆ। ਅਤੇ ਓਂਟਾਰੀਓ ਦੇ ਵਿੱਚ ਹੀ ਕਹਿ ਲਓ ਵੀ 27,000 ਬੰਦਾ ਇਕੱਲਾ ਓਂਟਾਰੀਓ ਦੇ ਵਿੱਚ ਹੀ ਲੁਕਿਆ ਵਾ, ਵੀ ਜਿਨ੍ਹਾਂ ਨੇ ਡਿਪੋਰਟ ਹੋਣਾ, ਜਿਨ੍ਹਾਂ ਦਾ ਫਾਈਨਲੀ ਜਿਹੜਾ ਹੈਗਾ ਉਹ ਪ੍ਰੋਸੀਡਿੰਗ ਐਂਡ ਹੋ ਚੁੱਕਿਆ ਅਤੇ ਉਹਨਾਂ ਨੂੰ ਡਿਪੋਰਟ ਹੀ ਕਰਨਾ। ਜਿਹੜਾ ਹੈਗਾ ਮੈਂ ਕਹਿ ਰਿਹਾ ਸੀਗਾ 21,000 ਜਿਹੜਾ ਹੈਗਾ ਬੰਦਾ ਲਗਭਗ, ਅੰਕੜਾ ਪ੍ਰੋਪਰ ਹੈਗਾ 21,325, ਇਹ ਬੰਦੇ ਇਕੱਲੇ ਓਂਟਾਰੀਓ ਦੇ ਵਿੱਚ ਲੁਕੇ ਹੋਏ ਆ। ਅਤੇ ਇਹ ਛੋਟਾ ਅੰਕੜਾ ਨਹੀਂ, ਬਹੁਤ ਵੱਡਾ ਅੰਕੜਾ ਅਤੇ ਹੁਣ ਤੱਕ ਦਾ ਸਭ ਨਾਲੋਂ ਵੱਡਾ ਅੰਕੜਾ ਵੀ ਇੱਕ ਸਟੇਟ ਦੇ ਵਿੱਚ ਇੰਨੇ ਬੰਦੇ ਜਿਹੜੇ ਡਿਪੋਰਟ ਹੋਣ ਵਾਲੇ ਆ, ਉਹ ਲੁੱਕ ਗਏ ਆ। ਅਤੇ CBSA ਬਹੁਤ ਜਿਹੜੀ ਕਿ ਜੱਦੋ ਜਹਿਦ ਨਾਲ ਇਹਨਾਂ ਦੀ ਭਾਲ ਕਰ ਰਹੀ ਹੈ, ਕਿਉਂਕਿ ਇਹਦਾ ਰੀਜਨ ਇੱਕ ਹੋਰ ਵੀ ਆ, ਕਿਉਂਕਿ ਟਰੂਡੋ ਗੌਰਮੈਂਟ ਹੁਣ ਇਹ ਕਹਿ ਰਹੀ ਹੈ ਵੀ ਅਸੀਂ ਜਿਹੜੀ ਹੈਗੀ ਆ ਇਮੀਗ੍ਰੇਸ਼ਨਸ, ਜਿਹੜਾ ਇਮੀਗ੍ਰੈਂਟ ਆ, ਉਹਨਾਂ ਦੀ ਆਮਦ ਘਟਾਵਾਂਗੇ, ਅਸੀਂ ਪਾਪੂਲੇਸ਼ਨ 'ਤੇ ਵੀ ਕੰਟਰੋਲ ਕਰਾਂਗੇ, ਪਲੱਸ ਜਿਹੜੇ ਪੱਕੇ ਕਾਮੇ ਆ ਜਿਨ੍ਹਾਂ ਨੂੰ ਸੱਦਦੇ ਸੀ, ਜਿਨ੍ਹਾਂ ਦਾ ਕੋਟਾ 2025 ਦੇ ਵਿੱਚ 5 ਲੱਖ ਸੀਗਾ, ਉਹ ਵੀ ਘਟਾ ਕੇ ਇਹਨਾਂ ਨੇ 3,95,000 ਕਰਤਾ ਅਤੇ 26 ਵਾਸਤੇ ਲਗਭਗ 3,80,000 ਕਰਤਾ 5 ਲੱਖ ਤੋਂ। ਤਾਂ ਕਿਤੇ ਨਾ ਕਿਤੇ ਕਨੇਡਾ ਗੌਰਮੈਂਟ ਇਮੀਗ੍ਰੈਂਟ ਦੀ ਆਮਦ ਨੂੰ ਜਿਹੜਾ ਹੈਗਾ ਘਟਾ ਰਹੀ ਹੈ ਅਤੇ ਜਿਹੜੇ ਇੱਥੇ ਅਨਇੰਪਲਾਇਮੈਂਟ ਆ ਜਾਂ ਲੋਕਾਂ ਦੀ ਬਹੁਤਾਤ ਬਹੁਤ ਹੋ ਗਈ, ਕੰਮ ਹੈ ਨਹੀਂ ਗੇ, ਐਕਸਪਲੋਇਟੇਸ਼ਨ ਹੋ ਰਹੀ ਆ ਸਾਰਾ ਕੁਛ। ਉਹਦੇ ਨਜ਼ਰੀਏ 'ਤੇ ਕਨੇਡਾ ਸਰਕਾਰ ਜਿਹੜਾ ਇਹ ਪ੍ਰੋਸੈਸ ਸ਼ੁਰੂ ਕੀਤਾ ਅਤੇ ਤੁਸੀਂ ਹੈਰਾਨ ਹੋ ਜਾਓਗੇ ਵੀ ਘੱਟੋ ਘੱਟ 4.5 ਲੱਖ ਬੰਦਾ ਜਿਹੜਾ ਹੈਗਾ ਕਨੇਡਾ ਦੀ ਹਿੱਟ ਲਿਸਟ 'ਤੇ ਹੈ, ਜਿਹੜਾ ਡਿਪੋਰਟੇਸ਼ਨ ਪ੍ਰੋਸੀਡਿੰਗ ਆਲਰੇਡੀ ਫੇਸ ਕਰ ਕਰ ਰਿਹਾ ਹੈਗਾ। 4.5 ਲੱਖ ਬੰਦੇ ਉਹ ਲਾਈਨ 'ਚ ਲੱਗੇ ਹੋਏ ਆ ਅਤੇ ਹੁਣ ਕੁਛ ਕਈ ਬੰਦੇ ਕੋਰਟ 'ਚ ਜਾ ਕੇ ਸਟੇਅ ਵੀ ਲੈ ਗਏ, ਉਹ ਮੈਨੂੰ ਲੱਗਦਾ 20-21 ਹਜ਼ਾਰ ਦਾ ਅੰਕੜਾ ਕੋਈ ਬਾਹਲਾ ਨਹੀਂ ਗਾ, ਪਰ 4.5 ਲੱਖ ਬੰਦੇ 'ਤੇ ਇਹ ਜਿਹੜੀ ਤਲਵਾਰ ਲਟਕ ਰਹੀ ਹੈ ਡਿਪੋਰਟੇਸ਼ਨ ਦੀ। ਅਤੇ ਕਿਵੇਂ ਕਹਿੰਦੇ ਹੁੰਦੇ ਆ ਵੀ ਖਰਬੂਜਾ ਖਰਬੂਜੇ ਨੂੰ ਵੇਖ ਕੇ ਰੰਗ ਫੜਦਾ ਹੈਗਾ, ਅਤੇ ਉੱਧਰ ਅਮਰੀਕਾ ਵਾਲੇ ਪਾਸੇ ਵੀ ਲੱਗੇ ਹੋਏ ਆ ਵੀ ਅਸੀਂ ਇੱਕੋ ਕੰਮ ਪਹਿਲਾਂ ਕਰਨਾ, ਡਿਪੋਰਟ ਕਰਨੇ ਆ ਬੰਦੇ, ਹੈ ਨਾ, ਜਿਹੜੇ ਇਲੀਗਲ ਆ ਜਾਂ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਗਏ, ਜਿਨ੍ਹਾਂ ਦਾ ਕੋਈ ਸਟੇਟਸ ਨਹੀਂ ਆ। ਅਤੇ ਇਸੇ ਤਰ੍ਹਾਂ ਹੀ ਕਨੇਡਾ ਇਸ ਦੌੜ ਦੇ ਵਿੱਚ ਲੱਗਿਆ ਹੋਇਆ ਹੈ। 3,78,320 ਬੰਦਿਆਂ ਦੀ ਜਿਹੜੀ ਰਿਫਿਊਜੀ ਕੇਸ ਆ ਉਹ ਪੈਂਡਿੰਗ ਹੈ ਅਤੇ ਇਨ ਕੇਸ ਜੇ ਇਹ 3,78,000 ਬੰਦਾ ਕਾਮਯਾਬ ਨਹੀਂ ਹੁੰਦਾ ਤਾਂ ਇਹਨਾਂ ਦੇ ਨਾਲ ਵੀ ਉਹੀ ਜਿਹੜੀ ਹੈਗੀ ਆ ਡਿਪੋਰਟੇਸ਼ਨ ਪ੍ਰੋਸੀਡਿੰਗ ਹੀ ਚੱਲਣੀ ਆ ਅਤੇ ਇਹਨਾਂ ਨੂੰ ਵੀ ਐਟ the and deport ਹੀ ਕੀਤਾ ਜਾਣਾ ਬਣਨਾ, ਕਿਉਂਕਿ ਹੁਣ ਉਹ ਰਾਹ ਬੰਦ ਹੋ ਗਏ ਜਿਹੜੇ ਆਪਾਂ ਪਹਿਲਾਂ ਭਾਲਦੇ ਹੁੰਦੇ ਸੀਗੇ ਵੀ ਵਰਕ ਪਰਮਿਟ ਅਪਲਾਈ ਕਰ ਦਾਂਗੇ, LMIA ਲੈ ਲਾਂਗੇ, ਉਹ ਵੀ ਉਹਨਾਂ ਨੇ ਜਿਹੜੇ ਹੈਗੇ ਪੁਆਇੰਟ ਬੰਦ ਕਰਤੇ ਕਨੇਡਾ ਗੌਰਮੈਂਟ ਨੇ। ਤਾਂ ਕਿਤੇ ਨਾ ਕਿਤੇ ਜਿਹੜਾ ਹੈਗਾ ਇਹਨਾਂ ਚੀਜ਼ਾਂ ਤੋਂ ਪਤਾ ਲੱਗਦਾ ਵੀ ਕਨੇਡਾ ਗੌਰਮੈਂਟ ਇਸ ਚੀਜ਼ ਨੂੰ ਲੈ ਕੇ ਹੁਣ ਬਹੁਤ ਜ਼ਿਆਦਾ ਸੀਰੀਅਸ ਆ ਅਤੇ ਜਿਹੜੇ ਵੀ ਚਲਾਕ ਬੰਦਿਆਂ ਨੇ, ਟਰੈਵਲ ਏਜੰਟ ਸੀ ਜਾਂ ਜਿਹੜੇ ਵੀ ਕਿਸੇ ਤਰ੍ਹਾਂ ਵੀ ਜਿਨ੍ਹਾਂ ਨੇ ਲੋਕਾਂ ਦਾ ਸ਼ੋਸ਼ਣ ਕੀਤਾ, ਐਕਸਪਲੋਇਟੇਸ਼ਨ ਕੀਤੀ ਆ, ਠੱਗੀਆਂ ਮਾਰੀਆਂ, ਅਤੇ ਜਿਹੜੇ ਇਮੀਗ੍ਰੈਂਟਸ ਦੀ ਆਮਦ ਆ ਉਹਨੂੰ ਘਟਾ ਕੇ ਇਹ ਜਿਹੜੀ ਆਪਾਂ ਲੀਹ 'ਤੇ ਲਿਆਵਾਂਗੇ ਗੱਡੀ। ਹੁਣ ਦੇਖਣਾ ਹੋਊਗਾ ਆਉਣ ਵਾਲੇ ਸਮੇਂ ਵਿੱਚ ਇਹਦਾ ਕੀ ਅਸਰ ਹੁੰਦਾ। ਪਰ ਮੇਰੀ ਕਹਿਣ ਦਾ ਮਤਲਬ, ਮੇਰੀ ਬੇਨਤੀ ਇਹ ਆ ਵੀ ਕਈ ਬੰਦੇ ਲੁੱਕ ਕੇ ਪੁੱਠੇ ਸਿੱਧੇ ਕੰਮ ਕਰਦੇ ਆ, ਜਾਂ ਮੰਨ ਲਓ ਕੋਈ ਕੈਸ਼ 'ਤੇ ਕੰਮ ਕਰ ਰਿਹਾ ਜਾਂ ਕੁਛ ਹੋਰ ਕੋਈ ਕੰਮ ਕਰ ਰਿਹਾ, ਕੋਈ ਗਲਤ ਸੰਗਤ ਦੇ ਵਿੱਚ ਫਸ ਗਿਆ ਜਾਂ ਕੋਈ ਕਿਸੇ ਦੀ ਕੰਪਨੀ ਗਲਤ ਹੋ ਗਈ। ਇਸ ਕਰਕੇ ਆਪਾਂ ਨੂੰ ਇਹਨਾਂ ਸਾਰੇ ਕੰਮਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਜਿੰਨਾ ਸਮਾਂ ਕਹਿੰਦੇ ਹੁੰਦੇ ਆ, ਜਿੰਨਾ ਰੋਜੀ ਰੋਟੀ, ਜਿੰਨਾ ਦਾਣਾ ਪਾਣੀ ਲਿਖਿਆ ਸੀ ਆਪਣਾ ਪੂਰਾ ਹੋ ਗਿਆ, ਤਾਂ ਆਪਾਂ ਜ਼ਰੂਰ ਜੋ ਵੀ ਗੌਰਮੈਂਟ ਪ੍ਰੋਸੈਸ ਕਰ ਰਹੀ ਹੈ ਆਪਾਂ ਨੂੰ ਉਹਦਾ ਮਾਣ ਸਤਿਕਾਰ ਕਰਨਾ ਚਾਹੀਦਾ, ਨਾ ਕਿ ਆਪਾਂ ਨੂੰ ਆਪਦਾ ਸਟੇਟਸ ਗਲਤ ਹੋ ਕੇ ਜਾਂ ਗਲਤ ਕੰਮ ਕਰਕੇ ਉੱਥੇ ਬਜ਼ਿੱਦ ਜਾਂ ਇਲੀਗਲੀ ਰਹਿਣਾ ਚਾਹੀਦਾ ਹੈਗਾ। ਤਾਂ ਉਮੀਦ ਆ ਕਿ ਆਪਾਂ ਜ਼ਰੂਰ ਇਸ ਵਿਸ਼ੇ 'ਤੇ ਸਾਰਿਆਂ ਨੂੰ ਮੇਰੀ ਬੇਨਤੀ ਹੈ ਵੀ ਜਿਹਦਾ ਵੀ ਕਿਸੇ ਦਾ ਸਟੇਟਸ ਹੈ ਨਹੀਂ ਗਾ, ਉਹ ਜਿਹੜੀ ਵੀ ਪ੍ਰੋਸੀਡਿੰਗ ਹੈਗੀ ਹੈ ਇਮੀਗ੍ਰੇਸ਼ਨ ਦੀ ਉਹਨੂੰ ਫੇਸ ਕਰੇ ਅਤੇ ਜਿਹੜਾ ਵੀ ਫੈਸਲਾ ਹੈਗਾ ਉਹਨੂੰ ਸਿਰ ਮੱਥੇ ਲਵੇ। ਅਤੇ ਤੁਹਾਨੂੰ ਦੱਸ ਦਿਆਂ ਮੈਂ ਵੀ ਹੁਣ ਤੱਕ ਕਨੇਡਾ ਨੇ ਕਾਫੀ ਜਿਹੜੇ ਹੈਗੇ ਆ ਜਿਹੜੇ ਹੈਗੇ ਬੰਦੇ ਡਿਪੋਰਟ ਕਰਤੇ ਆਪਦੀ ਕੰਟਰੀ ਦੇ ਵਿੱਚੋਂ, ਜਿਨ੍ਹਾਂ ਵਿੱਚੋਂ ਸਿਰਫ 7622 ਬੰਦੇ ਇਕੱਲੇ ਮੈਕਸੀਕੋ ਦੇ ਹੈਗੇ ਆ ਜਿਨ੍ਹਾਂ ਨੂੰ ਡਿਪੋਰਟ ਕੀਤਾ ਜਾ ਚੁੱਕਿਆ। ਅਤੇ ਇਹਦੇ ਨਾਲ ਹੀ 3955 ਬੰਦੇ ਜਿਹੜੇ ਹੈਗੇ ਭਾਰਤੀ ਆ ਜਿਨ੍ਹਾਂ ਨੂੰ ਡਿਪੋਰਟ ਕੀਤਾ ਜਾ ਚੁੱਕਿਆ। 1785 ਬੰਦੇ ਅਮਰੀਕਾ ਤੋਂ ਹੈਗੇ ਆ ਅਤੇ 1516 ਬੰਦੇ ਚੀਨ ਤੋਂ ਆ, 864 ਬੰਦੇ ਪਾਕਿਸਤਾਨ ਤੋਂ ਆ, 858 ਬੰਦੇ ਨਾਈਜੀਰੀਆ ਤੋਂ ਆ ਅਤੇ 744 ਬੰਦੇ ਕੋਲੰਬੀਆ ਤੋਂ ਆ। ਇਸ ਕਰਕੇ ਡਿਪੋਰਟੇਸ਼ਨ ਦੀ ਜਿਹੜੀ ਪ੍ਰੋਸੀਡਿੰਗ ਹੈ, ਜਿਨ੍ਹਾਂ ਨੂੰ ਲੱਗਦਾ ਨਾ ਵੀ ਸਾਡਾ ਕੁਛ ਨਾ ਕੁਛ ਹੋ ਜਾਊਗਾ, ਲੁਕ ਲਈਏ ਜਾਂ ਇੱਦਾਂ ਕਰ ਲਈਏ, ਉੱਦਾਂ ਕਰ ਲਈਏ, ਕੁਛ ਨਹੀਂ ਹੋਣਾ। ਗਲਤ ਕੰਮ ਕਰਨ ਤੋਂ ਬਚੋ। ਸਤਿ ਸ਼੍ਰੀ ਅਕਾਲ।